ਤਾਂ ਜਲੰਧਰ ਦੇ ਵਿੱਚ ਜਵੈਲਰੀ ਸ਼ਾਪ ਤੇ ਹੋਈ ਲੁੱਟ ਮਾਮਲੇ ਦੇ ਵਿੱਚ ਇੱਕ ਵੱਡੀ ਅਪਡੇਟ ਸਾਹਮਣੇ ਆਈ ਹੈ। ਦਰਅਸਲ ਤਿੰਨਾਂ ਬਦਮਾਸ਼ਾਂ ਨੂੰ ਜਿਹੜਾ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੈ। ਤਾਂ ਬਾਹਰੀ ਸੂਬੇ ਤੋਂ ਜਾ ਕੇ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ ਹੈ। ਰਾਜਸਥਾਨ ਦੇ ਅਜਮੇਰ ਦੇ ਬੱਸ ਸਟੈਂਡ ਦੇ ਵਿੱਚੋਂ ਤਿੰਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਤਾਂ ਭੇਸ ਬਦਲ ਕੇ, ਹੁਲੀਆ ਬਦਲ ਕੇ ਇਹ ਜਿਹੜੇ ਨੇ ਅ, ਲੁਟੇਰੇ ਘੁੰਮ ਰਹੇ ਸੀਗੇ, ਜਿਸ ਤੋਂ ਬਾਅਦ ਉਹਨਾਂ ਨੂੰ ਅ, ਗ੍ਰਿਫਤਾਰ ਕੀਤਾ ਗਿਆ ਤੇ ਫਿਰ ਪੰਜਾਬ ਜਿਹੜਾ ਗਾ ਲਿਆਂਦਾ ਗਿਆ। ਤਸਵੀਰਾਂ ਵੀ ਸਾਹਮਣੇ ਆਈਆਂ, ਸੀਸੀਟੀਵੀ ਤਸਵੀਰਾਂ ਸਾਹਮਣੇ ਆਈਆਂ, ਜਿਸ 'ਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਭੇਸ ਬਦਲ ਕੇ ਇਹ ਤਿੰਨੇ ਲੁਟੇਰੇ ਜਿਹੜੇ ਨੇ ਘੁੰਮ ਰਹੇ ਨੇ। ਤਾਂ ਪੁਲਿਸ ਦਾ ਦਾਅਵਾ ਹੈ ਕਿ ਇਹ ਉਹੀ ਤਿੰਨ ਲੁਟੇਰੇ ਨੇ ਜਿਨ੍ਹਾਂ ਦੇ ਵੱਲੋਂ ਜਲੰਧਰ ਦੇ ਭਾਰਗਵ ਕੈਂਪ ਦੇ ਵਿੱਚ ਇੱਕ ਸੁਨਿਆਰੇ ਦੀ ਦੁਕਾਨ ਤੇ ਇੱਕ ਲੁੱਟ ਦੀ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ, ਜਿਸ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਸੀਗੀਆਂ, ਕਿਸ ਤਰ੍ਹਾਂ ਬੇਖੌਫ ਲੁਟੇਰੇ ਇਹ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੰਦੇ ਦਿਖਾਈ ਦੇ ਰਹੇ ਸੀਗੇ। ਨਾ ਕੋਈ ਚਿਹਰੇ ਤੇ ਖੌਫ, ਨਾ ਕੋਈ ਡਰ, ਬਿਨਾਂ ਕਿਸੇ ਡਰ ਦੇ, ਬਿਨਾਂ ਕਿਸੇ ਖੌਫ ਦੇ ਇਹਨਾਂ ਦੇ ਵੱਲੋਂ ਲੁੱਟ ਕੀਤੀ ਗਈ ਸੀ ਸੁਨਿਆਰੇ ਦੀ ਦੁਕਾਨ ਦੇ ਉੱਪਰ। ਤਾਂ ਹਥਿਆਰ ਲੈ ਕੇ ਆਏ ਸੀਗੇ, ਹਥਿਆਰ ਦੇ ਨਾਲ ਸ਼ੀਸ਼ੇ ਭੰਨੇ ਗਏ, ਜਿਸ ਦੇ ਵਿੱਚੋਂ ਮੁੰਦੀਆਂ ਸੋਨੇ ਦੀਆਂ ਕੱਢੀਆਂ ਗਈਆਂ। ਤਾਂ ਕਿੰਨਾ ਸੋਨਾ, ਕਿੰਨਾ ਕੈਸ਼ ਲੈ ਕੇ ਫਰਾਰ ਹੋ ਗਏ ਸੀ। ਹਾਲਾਂਕਿ ਉਸ ਵੇਲੇ ਇਸ ਕਦਰ ਡਰ ਦਾ ਮਾਹੌਲ ਜਿਹੜਾ ਬਣ ਗਿਆ ਸੀ ਕਿ ਆਸ-ਪਾਸ ਲੋਕ, ਕਿਸੇ ਦੀ ਹਿੰਮਤ ਨਹੀਂ ਹੋਈ ਕਿ ਉਹਨਾਂ ਨੂੰ ਰੋਕ ਸਕੀਏ, ਕਿਉਂਕਿ ਹੱਥਾਂ 'ਚ ਬੰਦੂਕਾਂ ਸੀਗੀਆਂ, ਨਕਾਬਪੋਸ਼ ਸੀਗੇ ਤੇ ਹੱਥਾਂ ਦੇ ਵਿੱਚ ਬੰਦੂਕਾਂ, ਤੇਜ਼ਧਾਰ ਹਥਿਆਰ ਸੀਗੇ। ਪੂਰਾ ਡੇਢ ਮਿੰਟ ਉਹਨਾਂ ਦੇ ਵੱਲੋਂ ਆਰਾਮ ਦੇ ਨਾਲ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ। ਬੰਦੂਕ ਦੀ ਨੋਕ ਤੇ ਲੁੱਟ ਕੀਤੀ ਗਈ ਸੀਗੀ। ਉਸ ਤੋਂ ਬਾਅਦ ਲਗਾਤਾਰ ਪੁਲਿਸ ਦੇ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਸੀਗੀ ਤੇ ਲਗਾਤਾਰ ਉਹ ਫਰਾਰ ਜਿਹੜੇ ਨੇ ਚੱਲ ਰਹੇ ਸੀਗੇ। ਤਾਂ ਹੁਣ ਅ, ਪੁਲਿਸ ਦਾ ਦਾਅਵਾ ਹੈ ਕਿ ਉਹਨਾਂ ਨੂੰ ਰਾਜਸਥਾਨ ਦੇ ਅਜਮੇਰ ਤੋਂ ਜਿਹੜਾ ਹੈਗਾ ਗ੍ਰਿਫਤਾਰ ਕਰ ਲਿਆ ਗਿਆ। ਤਿੰਨਾਂ ਦੀ ਜੋ ਪਛਾਣ ਹੋਈ ਹੈ, ਕੁਸ਼ਲ, ਗਗਨ ਤੇ ਕਰਨ ਦੇ ਰੂਪ 'ਚ ਹੋਈ ਹੈ। ਅਜਮੇਰ ਤੋਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਪੁਲਿਸ ਨੇ ਲੁੱਟ ਦੀ ਘਟਨਾ ਦੇ ਬਾਅਦ ਮੁਲਜ਼ਮਾਂ ਦੀ ਤਲਾਸ਼ ਦੇ ਵਿੱਚ ਅਜਮੇਰ ਦੇ ਵਿੱਚ ਕਾਰਵਾਈ ਕੀਤੀ ਤੇ ਉਹਨਾਂ ਨੂੰ ਫੜ ਲਿਆ ਗਿਆ। ਪੁਲਿਸ ਦੀ ਹਿਰਾਸਤ ਦੇ ਵਿੱਚ ਹੈਗੇ ਨੇ ਤੇ ਉਹਨਾਂ ਦੇ ਕੋਲੋਂ ਪੁੱਛਗਿੱਛ ਕੀਤੀ ਜਾ ਰਹੀ ਹੈ ਤੇ ਤਿੰਨੋਂ ਮੁਲਜ਼ਮਾਂ ਨੂੰ ਅਜਮੇਰ ਤੋਂ ਗ੍ਰਿਫਤਾਰ ਜਿਹੜਾ ਹੈਗਾ ਇਹ ਕੀਤਾ ਗਿਆ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਇਹ ਗ੍ਰਿਫਤਾਰੀ ਜਿਹੜੀ ਹੋਈ ਹੈ, ਜਲੰਧਰ ਦੇ ਭਾਰਗਵ ਕੈਂਪ ਦੇ ਵਿੱਚ ਹੋਈ ਜੁਐਲਰਸ ਦੀ ਅ, ਲੁੱਟ ਦੇ ਸਿਲਸਿਲੇ ਦੇ ਵਿੱਚ ਕੀਤੀ ਗਈ ਹੈ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਤੁਸੀਂ ਵੇਖ ਸਕਦੇ ਹੋ ਕਿਸ ਤਰ੍ਹਾਂ ਅ, ਜੋ ਤਿੰਨਾਂ ਨੇ ਹੁਲੀਆ ਬਦਲਿਆ ਹੋਇਆ ਹੈ ਤੇ ਇਹ ਬੱਸ ਸਟੈਂਡ ਦੇ ਉੱਪਰ ਘੁੰਮਦੇ ਨਜ਼ਰ ਆਏ ਨੇ। ਕਿਹਾ ਜਾ ਰਿਹਾ ਹੈ ਕਿ ਇਹ ਅ, ਬਾਹਰ ਭੱਜਣ ਦੀ ਫਿਰਾਕ ਦੇ ਵਿੱਚ ਸੀਗੇ ਅ, ਤਾਂ ਜੋ ਅੜਿੱਕੇ ਨਾ ਸਕਣ ਕਿਸੇ ਦੇ, ਪਰ ਅ, ਪੁਲਿਸ ਦੇ ਵੱਲੋਂ ਇਹਨਾਂ ਨੂੰ ਫੜ ਲਿਆ ਗਿਆ। ਸੀਸੀਟੀਵੀ ਤਸਵੀਰਾਂ, ਹਾਲਾਂਕਿ ਸਾਫ਼ ਤਸਵੀਰਾਂ ਵੀ ਇਹਨਾਂ ਦੀਆਂ ਸਾਹਮਣੇ ਆਈਆਂ ਨੇ ਕਿ ਕਿਸ ਤਰ੍ਹਾਂ ਇਹਨਾਂ ਦੇ ਵੱਲੋਂ ਅ, ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ। ਤਾਂ ਅਸੀਂ ਦੋਨੇ ਅ, ਅ, ਤੁਹਾਨੂੰ ਸੀਸੀਟੀਵੀ ਦਿਖਾਵਾਂਗੇ। ਇੱਕ ਉਹ ਸੀਸੀਟੀਵੀ ਹੈ ਜਿਹੜੀ ਕਿ ਅ, ਲੁੱਟ ਦੀ ਹੈ। ਜਦੋਂ ਜਲੰਧਰ ਦੇ ਵਿੱਚ ਇਹਨਾਂ ਨੇ ਲੁੱਟ ਕੀਤੀ ਸੀਗੀ, ਕਿਵੇਂ ਤੁਸੀਂ ਵੇਖੋ ਸੁਨਿਆਰੇ ਦੀ ਦੁਕਾਨ ਦੇ ਉੱਪਰ ਹੱਲਾ ਬੋਲਦੇ ਨੇ, ਬੇਝਿਜਕ ਹੋ ਕੇ ਆਉਂਦੇ ਨੇ ਤੇ ਪੂਰੇ ਡੇਢ ਮਿੰਟ ਦੇ ਵਿੱਚ ਪੂਰੀ ਲੁੱਟ ਕੀਤੀ ਜਾਂਦੀ ਹੈ। ਤਾਂ ਇੱਕ ਹੋਰ ਨਾਲ ਵੀਡੀਓ ਤੁਹਾਨੂੰ ਦਿਖਾ ਰਹੇ ਹਾਂ, ਇਹ ਉਹ ਸੀਸੀਟੀਵੀ ਹੈ ਜਿਹੜੀ ਕਿ ਅਜਮੇਰ ਦੇ ਬੱਸ ਅੱਡੇ ਦੀ ਦੱਸੀ ਜਾ ਰਹੀ ਹੈ, ਜਿੱਥੇ ਕਿ ਹੁਲੀਆ ਬਦਲ ਕੇ ਤਿੰਨੇ ਜਿਹੜੇ ਨੇ ਘੁੰਮ ਰਹੇ ਨੇ। ਤਾਂ ਇਹਨਾਂ ਨੂੰ ਮੌਕੇ ਤੇ ਗ੍ਰਿਫਤਾਰ ਕੀਤਾ ਗਿਆ। ਪੁਲਿਸ ਦਾ ਦਾਅਵਾ ਕਿ ਇਹ ਉਹੀ ਲੋਕ ਨੇ ਅ, ਜਿਨ੍ਹਾਂ ਦੇ ਵੱਲੋਂ ਲੁੱਟ ਦੀ ਵਾਰਦਾਤ ਨੂੰ ਜਿਹੜਾ ਹੈਗਾ ਅੰਜਾਮ ਦਿੱਤਾ ਗਿਆ ਸੀ। ਤਾਂ ਹਾਲਾਂਕਿ ਇਹ ਪੂਰਾ ਮਾਮਲਾ ਜਿਹੜਾ ਕਿਹਾ ਜਾ ਰਿਹਾ ਕਿ ਸੁਲਝ ਚੁੱਕਿਆ ਹੈ, ਪੁਲਿਸ ਜਿਹੜੀ ਹੈ ਜਲੰਧਰ ਲੈ ਕੇ ਆਈ ਹੈ, ਪੁੱਛਗਿੱਛ ਲਗਾਤਾਰ ਉਹਨਾਂ ਦੇ ਵੱਲੋਂ ਕੀਤੀ ਜਾ ਰਹੀ ਹੈ ਇਹਨਾਂ ਤਿੰਨਾਂ ਮੁਲਜ਼ਮਾਂ ਕੋਲੋਂ। ਤੁਹਾਨੂੰ ਦੱਸ ਦਈਏ ਕਿ ਵੱਡੀ ਲੁੱਟ ਦੀ ਵਾਰਦਾਤ ਜਲੰਧਰ ਦੇ ਵਿੱਚ ਹੋਈ ਸੀ ਕਿ ਸ਼ਰੇਆਮ ਇਸ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ।